ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਬਹੁਤ ਹੀ ਭੈਣਾਂ ਲਈ ਵਧੀਆ ਵੀਡੀਓ, ਕਿਉਂਕਿ ਇਸ ਵੀਡੀਓ ਨਾਲ ਸਾਨੂੰ ਸਾਰੀਆਂ ਭੈਣਾਂ ਨੂੰ ਬਹੁਤ ਹੀ ਫਾਇਦਾ ਹੋਣ ਵਾਲਾ, ਕਿਉਂਕਿ ਆਪਾਂ ਅੱਜ ਬਣਾਇਆ ਇੱਕ ਪ੍ਰੀਮਿਕਸ ਚਾਹ ਦਾ ਟੀ ਪ੍ਰੀਮਿਕਸ, ਕਿਉਂਕਿ ਹਰ ਇੱਕ ਚੀਜ਼ ਅੱਜ ਕੱਲ੍ਹ ਮਿਕਸ ਕੀਤੀ ਹੁੰਦੀ ਮਿਲਦੀ ਹੈ, ਜਿਵੇਂ ਪਾਊਡਰ 'ਚ ਆ ਜਾਂਦੀ ਹੈ ਅਤੇ ਉਹਨੂੰ ਆਪਾਂ ਘਰੇ ਹੀ ਆਪਾਂ ਤਿਆਰ ਕਰ ਸਕਦੇ ਹਾਂ। ਜਿਵੇਂ ਗੁਲਾਬ ਜਾਮਨਾਂ ਦਾ ਵੀ ਪਾਊਡਰ ਆਉਂਦਾ, ਉਹ ਵੀ ਆਪਾਂ ਘਰੇ ਬਣਾ ਲੈਂਦੇ ਹਾਂ। ਹਰ ਇੱਕ ਚੀਜ਼ ਉਹਦੇ ਵਿੱਚ ਰਲੀ ਹੁੰਦੀ, ਟਿੱਕੀਆਂ ਬਣੀਆਂ ਬਣਾਈਆਂ ਆਉਂਦੀਆਂ, ਹਰ ਇੱਕ ਚੀਜ਼ ਅੱਜ ਕੱਲ੍ਹ ਰੈਡੀਮੇਡ ਆਉਂਦੀ ਹੈ। ਅਤੇ ਆਪਾਂ ਬਣਾਈ ਅੱਜ ਜੀ ਟੀ ਪ੍ਰੀਮਿਕਸ। ਇਹਦੇ 'ਚ ਆਪਾਂ ਜਿਹੜੀਆਂ ਚੀਜ਼ਾਂ ਪਾਈਆਂ ਤੁਹਾਨੂੰ ਦੱਸਾਂਗੇ ਅਤੇ ਇਹਦੇ ਨਾਲ ਤੁਸੀਂ ਮਿੰਟੋ ਮਿੰਟ ਘਰ ਵਿੱਚ ਚਾਹ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਆਪਾਂ ਨੂੰ ਜਿਵੇਂ ਕਿਤੇ ਜਾਣਾ ਵੀ, ਆਪਾਂ ਕਿਸੇ ਬੰਨੇ ਦੂਰ ਜਾਣਾ ਕਿਸੇ ਜਗ੍ਹਾ 'ਤੇ, ਤਾਂ ਉੱਥੇ ਵੀ ਆਪਾਂ ਨੂੰ ਵੱਖ-ਵੱਖ ਚੀਜ਼ ਚੁੱਕਣ ਦੀ ਲੋੜ ਨਹੀਂ। ਇਸ ਤਰ੍ਹਾਂ ਤੁਸੀਂ ਪ੍ਰੀਮਿਕਸ ਬਣਾ ਕੇ ਰੱਖੋ ਅਤੇ ਤੁਹਾਨੂੰ ਨਾ ਕੋਈ ਦੁੱਧ ਲੈਣ ਦੀ ਲੋੜ ਹੈ, ਨਾ ਕੋਈ ਖੰਡ, ਨਾ ਪੱਤੀ, ਬਸ ਤੁਸੀਂ ਇਹਦੇ ਵਿੱਚ ਹੀ ਆਪਾਂ ਸਾਰਾ ਪ੍ਰੀਮਿਕਸ ਤਿਆਰ ਕਰ ਦਿਆਂਗੇ ਤੁਹਾਨੂੰ। ਅਤੇ ਬਸ ਆਪਾਂ ਪਾਣੀ ਲੈਣਾ ਅਤੇ ਉਹਦੇ ਵਿੱਚ ਇੱਕ ਕੱਪ ਵਿੱਚ ਇੱਕ ਚਮਚ ਪਾਓ ਅਤੇ ਆਪਣੀ ਚਾਹ ਤਿਆਰ ਹੋ ਜਾਂਦੀ ਹੈ। ਅਤੇ ਜਿੰਨੇ ਕੱਪ ਤੁਸੀਂ ਬਣਾਉਣੇ ਉਸ ਹਿਸਾਬ ਨਾਲ ਤੁਸੀਂ ਇਹ ਜਿਹੜੀ ਹੈ ਚਾਹ ਬਣਾ ਸਕਦੇ ਹੋ। ਜਿੰਨੇ ਵੀ ਕੱਪ ਤਿਆਰ ਕਰਨੀ ਓਨਾ ਤੁਸੀਂ ਪ੍ਰੀਮਿਕਸ ਬਣਾ ਕੇ ਰੱਖ ਲਓ ਅਤੇ ਓਨਾ ਹੀ ਤੁਸੀਂ ਓਨੇ ਚਮਚ ਤੁਸੀਂ ਕੱਪਾਂ ਦੇ ਹਿਸਾਬ ਨਾਲ ਪਾ ਲਓ ਅਤੇ ਤੁਹਾਡੀ ਚਾਹ ਓਨੇ ਕੱਪ ਤਿਆਰ ਹੋ ਜੂਗੀ। ਅਤੇ ਬਹੁਤ ਹੀ ਸੌਖਾ ਹੈ, ਆਪਾਂ ਕਿਤੋਂ ਕੋਈ ਚੀਜ਼ ਲੈਣ ਵੀ ਨਹੀਂ ਜਾਣੀ, ਆਪਣੇ ਘਰ ਵਿੱਚ ਹੀ ਸਾਰੀਆਂ ਚੀਜ਼ਾਂ ਹੁੰਦੀਆਂ, ਉਹਨਾਂ ਤੋਂ ਹੀ ਇਹ ਆਪਾਂ ਪਾਊਡਰ ਬਣਾਵਾਂਗੇ। ਅਤੇ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਦੇ ਹਾਂ ਅਤੇ ਤੁਹਾਨੂੰ ਇਹਦੀ ਪਾਊਡਰ ਬਣਾ ਕੇ ਅਤੇ ਇਹਦੀ ਆਪਾਂ ਚਾਹ ਵੀ ਬਣਾ ਕੇ ਤੁਹਾਨੂੰ ਵਿਖਾਵਾਂਗੇ ਅਤੇ ਤੁਹਾਨੂੰ ਸਾਰਾ ਕੁਛ ਲਾਈਵ ਵਿਖਾਵਾਂਗੇ। ਅਤੇ ਇਹ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਣੀ ਹੈ, ਕਿਉਂਕਿ ਸਾਡੀਆਂ ਭੈਣਾਂ ਲਈ ਬਹੁਤ ਹੀ ਇਹ ਵੀਡੀਓ ਵਧੀਆ ਹੋਣ ਵਾਲੀ ਹੈ। ਅਤੇ ਅੱਗੇ ਵੀ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਸਾਰੀਆਂ ਭੈਣਾਂ ਨੂੰ ਇਸ ਵੀਡੀਓ ਦਾ ਫਾਇਦਾ ਮਿਲ ਸਕੇ। ਅਤੇ ਚਲੋ ਫਿਰ ਹੁਣ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਆਪਾਂ ਪ੍ਰੀਮਿਕਸ ਬਣਾਇਆ ਕਿਵੇਂ ਅਤੇ ਕਿੰਨਾ ਚੀਜ਼ਾਂ ਤੋਂ ਬਣਾਇਆ। ਅਤੇ ਤੁਸੀਂ ਆਜੋ, ਤੁਹਾਨੂੰ ਹੁਣ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ। ਅਤੇ ਵੀਡੀਓ ਨਾਲ ਆਪਣੀ ਸਾਰੀ ਨਾਲ ਬਣੇ ਰਹੋ, ਕਿਉਂਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋਗੇ ਤਾਂ ਹੀ ਤੁਹਾਨੂੰ ਸਾਰੀ ਵੀਡੀਓ ਦਾ ਪਤਾ ਲੱਗੂਗਾ ਆਪਾਂ ਕਿਵੇਂ ਇਹ ਪਾਊਡਰ ਤਿਆਰ ਕੀਤਾ ਅਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਅਤੇ ਆਪਾਂ ਬਣਾਉਣੇ ਆ ਪ੍ਰੀਮਿਕਸ ਕਿਵੇਂ ਬਣਾਉਣਾ। ਹਾਂਜੀ, ਅਤੇ ਇਹਨੂੰ ਬਣਾਉਣ ਵਾਸਤੇ ਆਪਾਂ ਕੀ ਕਰਨਾ, ਇਹ ਸਮਾਨ ਦੱਸਦੇ ਹਾਂ ਤੁਹਾਨੂੰ। ਇਹ ਜਿਹੜਾ ਪ੍ਰੀਮਿਕਸ ਹੈ ਜਿਹੜਾ ਬਹੁਤ ਹੀ ਵਧੀਆ ਤੁਹਾਡੇ ਲਈ ਬਣ ਕੇ ਤਿਆਰ ਹੋਊਗਾ। ਇਹਦੇ 'ਚ ਆਪਾਂ ਇਹ ਕੱਪ ਲੈ ਲਿਆ ਖੰਡ ਦਾ ਅਤੇ ਇਹ ਲੈ ਲਿਆ ਆਪਾਂ ਸੁੱਕਾ ਦੁੱਧ, ਇਹਦੇ ਵਿੱਚ ਪਾ ਦਾਂਗੇ। ਤੁਸੀਂ ਹਿਸਾਬ ਨਾਲ ਜਿੰਨਾ ਕੁ ਬਣਾਉਣਾ ਚਾਹੁੰਦੇ ਹੋ ਓਨਾ ਬਣਾ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਕਰ ਦਾਂਗੇ ਪੱਤੀ ਐਡ। ਇਹਦੇ ਵਿੱਚ ਨਾ ਮੈਂ ਸਮਾਨ ਰਲਾਇਆ ਹੋਇਆ ਪੱਤੀ ਦੇ, 2 ਕੁ ਚਮਚ ਮੈਂ ਰਲਾ ਤੇ ਆ, ਕਿਉਂਕਿ ਮੈਂ ਥੋੜ੍ਹਾ ਜਿਹਾ ਬਣਾਉਣਾ। ਅਤੇ ਵਿੱਚ ਪਾ ਦਾਂਗੇ ਆਪਾਂ ਜਵੈਣ। ਚਾਹ ਵਾਲਾ ਸਾਰਾ ਸਮਾਨ ਤੁਸੀਂ ਪਾ ਸਕਦੇ ਵਿੱਚ, ਥੋੜ੍ਹੀ ਜਿਹੀ ਸੌਂਫ ਥੋੜ੍ਹੀਆਂ ਜਿਹੀਆਂ ਤਿੰਨ ਚਾਰ ਇਲਾਚੀਆਂ ਪਾਈਆਂ ਮੈਂ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਕੇ ਤੇ ਫਿਰ ਤੁਹਾਨੂੰ ਇਹ ਪਾਊਡਰ ਜਿਹੜਾ ਆਪਣਾ ਤਿਆਰ ਹੋ ਜਾਊਗਾ ਬਿਲਕੁਲ ਵਧੀਆ। ਤੇ ਆਪਾਂ ਤਿਆਰ ਕਰਦੇ ਹਾਂ ਹੁਣ ਪਹਿਲੋਂ ਇਹਨੂੰ। ਤੇ ਇਹਦੇ ਨਾਲ ਜਿਹੜੀ ਆਪਾਂ ਜਿਵੇਂ ਟਰੈਵਲ 'ਚ ਜਾਣਾ ਹੋਵੇ, ਕਿਤੇ ਦੂਰ ਜਾਣਾ ਹੋਵੇ, ਤੇ ਇਹ ਪਾਊਡਰ ਬਣਾ ਕੇ ਰੱਖੋ ਤੁਸੀਂ, ਤੁਹਾਨੂੰ ਅੱਡ ਅੱਡ ਚੀਜ਼ਾਂ ਰੱਖਣ ਦੀ ਨਹੀਂ ਲੋੜ ਪੈਣੀ। ਜਦੋਂ ਇਹ, ਕਿਉਂਕਿ ਅੱਜ ਕੱਲ੍ਹ ਹਰ ਇੱਕ ਚੀਜ਼ ਪ੍ਰੀਮਿਕਸ 'ਚ ਮਿਲਦੀ ਪਈ ਹੈ, ਹਰ ਇੱਕ ਚੀਜ਼ ਬਸ ਉਹਨੂੰ ਘੋਲੋ ਤੇ ਬਣਾਓ। ਇਸੇ ਤਰ੍ਹਾਂ ਹੀ ਇਹ ਆਪਣਾ ਚਾਹ ਦਾ ਸਮਾਨ ਬਣ ਜਾਏਗਾ। ਬਸ ਆਪਾਂ ਗਰਮ ਪਾਣੀ ਲੈਣਾ ਤੇ ਉਹਦੇ ਵਿੱਚ ਪਾਓ ਤੇ ਆਪਣੀ ਚਾਹ ਤਿਆਰ ਹੋ ਜੂਗੀ। ਤੇ ਆਪਾਂ ਤੁਹਾਨੂੰ ਬਣਾ ਕੇ ਵੀ ਵਿਖਾਵਾਂਗੇ ਚਾਹ ਲਾਸਟ ਤੇ। ਤੇ ਇਹਨੂੰ ਕਰਦੇ ਹਾਂ ਬੰਦ ਆਪਾਂ। ਤੇ ਇਹ ਵੀਡੀਓ ਵੇਖਦੇ ਵੇਖਦੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤਾਂ ਜੋ ਹੋਰ ਭੈਣਾਂ ਨੂੰ ਵੀ ਇਹਨਾਂ ਵੀਡੀਓ ਦਾ ਪਤਾ ਲੱਗ ਸਕੇ। ਤੇ ਵੇਖੋ, ਹੁਣ ਆਪਾਂ ਇਹਨੂੰ ਪੀਸ ਲੈਂਦੇ, ਇਹਦਾ ਪਾਊਡਰ ਬਣਾ ਲੈਣਾ, ਬਿਲਕੁਲ ਬਰੀਕ ਪਾਊਡਰ ਬਣਾ ਲਾਂਗੇ ਇਹਦਾ, ਤੇ ਫਿਰ ਤੁਹਾਨੂੰ ਆਪਾਂ ਵਿਖਾਉਣੇ ਆ। ਲਓ ਜੀ, ਤੇ ਵੇਖੋ ਹੁਣ ਆਪਣਾ ਇਹ ਪੀਸ ਕੇ ਹੋ ਗਿਆ ਤਿਆਰ ਪ੍ਰੀਮਿਕਸ। ਵੇਖੋ, ਇਸ ਤਰ੍ਹਾਂ ਦਾ ਪਾਊਡਰ ਬਣ ਜੂਗਾ। ਇਹ ਆਪਣਾ ਵਿੱਚ ਹੀ ਆਪਾਂ ਸਾਰਾ ਸਮਾਨ ਇਹਦੇ ਪੀਸ ਲਿਆ ਤੇ ਇਹਨੂੰ ਆਪਾਂ ਐਵੇਂ ਪੀਸ ਕੇ ਰੱਖ ਲਓ ਤੁਸੀਂ। ਤੇ ਬਸ ਜਦੋਂ ਚਾਹ ਬਣਾਉਣੀ ਹੈ, ਬਸ ਇੱਕ ਚਮਚਾ ਜਾਂ ਦੋ ਚਮਚੇ ਪਾਓ ਚਾਹ ਦੇ ਹਿਸਾਬ ਨਾਲ, ਕਿੰਨੇ ਕੱਪ ਬਣਾਉਣੀ ਹੈ, ਤੇ ਤੁਹਾਡੀ ਚਾਹ ਤਿਆਰ। ਤੇ ਆਪਾਂ ਚਾਹ ਵੀ ਬਣਾ ਕੇ ਤੁਹਾਨੂੰ ਵਿਖਾਉਣੇ ਆ ਇੱਧਰ ਹੁਣ। ਤੇ ਇਹ ਜਿਹੜਾ ਪ੍ਰੀਮਿਕਸ ਹੈ ਬਹੁਤ ਹੀ ਵਧੀਆ ਬਣਦਾ ਤੇ ਬਹੁਤ ਹੀ ਵਧੀਆ ਬਣ ਕੇ ਚਾਹ ਵੀ ਬਹੁਤ ਹੀ ਟੇਸਟੀ ਇਹਦੀ ਬਣਦੀ ਹੈ। ਤੇ ਹੁਣ ਆਪਾਂ ਤੁਹਾਨੂੰ ਚਾਹ ਵੀ ਇਹਦੀ ਬਣਾ ਕੇ ਵਿਖਾਉਣੇ ਆ ਕਿਵੇਂ ਬਣਨੀ ਹੈ। ਲਓ ਜੀ, ਤੇ ਹੁਣ ਆਪਾਂ ਧਰਤਾ ਚਾਹ ਵਾਲਾ ਟੋਪੀਆ ਤੇ ਇਹਦੇ 'ਚ ਪਾਤਾ ਇੱਕ ਕੱਪ ਪਾਣੀ। ਇਹਦੀ ਆਪਾਂ ਹੁਣ ਚਾਹ ਬਣਾਵਾਂਗੇ। ਤੇ ਕੋਈ ਆਪਾਂ ਪੱਤੀ, ਖੰਡ ਕੁਛ ਨਹੀਂ ਪਹਿਲਾਂ ਪਾਉਣਾ, ਸਭ ਕੁਛ ਆਪਾਂ ਵਿੱਚ ਹੀ ਸਾਰਾ ਕੁਛ ਪੀਹ ਕੇ ਰੱਖਿਆ ਜਿਹੜਾ, ਉਹ ਪ੍ਰੀਮਿਕਸ ਪਾਵਾਂਗੇ ਇਹਦੇ ਵਿੱਚ ਤੇ ਆਪਣੀ ਚਾਹ ਤਿਆਰ ਹੋ ਜੂਗੀ। ਤੇ ਜੇ ਤੁਹਾਡੇ ਕੋਲ ਗਰਮ ਪਾਣੀ ਹੈ ਤੇ ਗਰਮ ਪਾਣੀ ਦੇ ਵਿੱਚ ਵੀ ਪਾ ਕੇ ਤੁਹਾਡੀ ਚਾਹ ਤਿਆਰ ਹੋ ਜੂਗੀ। ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਦਿੰਨੇ ਪਾਣੀ ਨੂੰ, ਤੇ ਫਿਰ ਆਪਾਂ ਇਹਦੇ ਵਿੱਚ ਉਹ ਜਿਹੜਾ ਆਪਾਂ ਇਹ ਵਾਲਾ ਪ੍ਰੀਮਿਕਸ ਬਣਾਇਆ, ਇਹ ਤੁਹਾਨੂੰ ਪਾ ਕੇ ਵਿਖਾਵਾਂਗੇ। ਚਾਹ ਬਣੂਗੀ ਆਪਣੀ ਬਿਲਕੁਲ ਵਧੀਆ, ਉਸੇ ਤਰ੍ਹਾਂ ਜਿਵੇਂ ਆਪਾਂ ਬਣਾਉਣੇ ਆ ਘਰੇ। ਵੇਖੋ ਕਿੰਨਾ ਵਧੀਆ ਬਣ ਗਿਆ। ਤੇ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜੇ ਕਿਤੇ ਤੁਸੀਂ ਜਾਣਾ ਵੀ ਹੈ ਦੂਰ ਸਫ਼ਰ 'ਚ, ਤੇ ਨਾਲ ਵੀ ਤੁਸੀਂ ਖੜ ਸਕਦੇ ਹੋ। ਤੇ ਗਰਮ ਪਾਣੀ ਦੀ ਬੋਤਲ ਹੁੰਦੀ ਹੈ ਆਪਣੇ ਕੋਲ, ਗਰਮ ਪਾਣੀ ਲੈ ਜਾਓ ਤੇ ਰਾਹ 'ਚ ਜਿੱਥੇ ਮਰਜ਼ੀ ਤੁਸੀਂ ਆਪਣੀ ਚਾਹ ਬਣਾ ਕੇ ਤੇ ਪੀ ਸਕਦੇ ਹੋ। ਤੇ ਇਹ ਆਪਾਂ ਹੁਣ ਤੁਹਾਨੂੰ ਬਣਾ ਕੇ ਵਿਖਾਉਣੇ ਆ। ਲਓ ਜੀ, ਤੇ ਪਾਣੀ ਹੋ ਗਿਆ ਆਪਣਾ ਗਰਮ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਇੱਕ ਚਮਚ ਇਹ, ਬਸ ਥੋੜ੍ਹਾ ਜਿਹਾ ਹੋਰ ਪਾ ਦੂੰਗੀ ਮੈਂ, ਤੇ ਆਪਣੀ ਚਾਹ ਬਿਲਕੁਲ ਤਿਆਰ ਹੋ ਜੂਗੀ ਵਧੀਆ, ਉਸੇ ਤਰ੍ਹਾਂ ਹੀ ਜਿਵੇਂ ਆਪਾਂ ਘਰ ਵਿੱਚ ਬਣਾਉਣੇ ਆ। ਵੇਖੋ, ਬਿਲਕੁਲ ਚਾਹ ਤਿਆਰ ਹੋ ਗਈ ਉਸੇ ਤਰ੍ਹਾਂ। ਵੇਖੋ ਚਾਹ।
ਦੇਖ ਲਓ ਕਲਰ, ਉਸੇ ਤਰ੍ਹਾਂ ਹੀ ਚਾਹ ਬਣ ਕੇ ਤਿਆਰ ਹੋਊਗੀ ਬਿਲਕੁਲ ਵਧੀਆ। ਬਸ ਇਹਨੂੰ ਉਬਾਲਾ ਆ ਲੇ, ਫਿਰ ਵਿਖਾਉਣੇ ਤੁਹਾਨੂੰ। ਦੇਖੋ, ਚਾਹ ਆਪਣੀ ਬਿਲਕੁਲ ਤਿਆਰ ਹੋ ਗਈ ਉਸੇ ਤਰ੍ਹਾਂ ਹੀ। ਵੇਖੋ, ਲਾਗੋਂ ਵਿਖਾਉਣੀ ਤੁਹਾਨੂੰ ਮੈਂ। ਵੇਖੋ, ਇਹ ਪੁਣਾਂਗੇ ਨਾ ਜਦੋਂ, ਉਦੋਂ ਹੋਊਗੀ, ਕਿਉਂਕਿ ਆਪਣੇ ਵਿੱਚ ਸਮਾਨ ਪਾਇਆ ਹੋਇਆ, ਉਸ ਕਰਕੇ ਆਪਾਂ ਨੂੰ ਲੱਗ ਰਿਹਾ। ਜਦੋਂ ਪੁਣਾਂਗੇ ਆਪਾਂ ਤੁਹਾਨੂੰ ਪੁਣ ਕੇ ਵਿਖਾਉਣੇ ਆ। ਇਹ ਤਿਆਰ ਹੈ ਆਪਣੀ ਚਾਹ ਹੁਣ ਬਿਲਕੁਲ, ਤੇ ਪੁਣ ਕੇ ਵਿਖਾਉਣੇ ਤੁਹਾਨੂੰ। ਹਾਂਜੀ, ਤੇ ਵੇਖੋ ਆਪਣੀ ਚਾਹ ਬਿਲਕੁਲ ਉਸੇ ਤਰੀਕੇ ਦੀ ਬਣੀ। ਵੇਖੋ, ਦੇਖੋ, ਬਹੁਤ ਹੀ ਸਵਾਦ ਚਾਹ ਬਣੀ ਹੈ। ਮਿੱਠਾ ਬਿਲਕੁਲ ਸਹੀ, ਕੋਈ ਘੱਟ ਨਹੀਂ ਵੱਧ ਨਹੀਂ, ਬਿਲਕੁਲ ਵਧੀਆ ਪਰਫੈਕਟ। ਤੇ ਚਾਹ ਇੰਨੀ ਸੰਘਣੀ ਬਣੀ ਨਾ, ਬਹੁਤ ਹੀ ਜ਼ਿਆਦਾ। ਇੱਧਰੋਂ ਮੈਂ ਤੁਹਾਨੂੰ ਨਾ ਚਾਨਣ 'ਚ ਦਿਖਾਉਣੀ, ਦੇਖੋ, ਇਹ ਦੇਖੋ, ਇਹ ਦੇਖੋ, ਇਸ ਤਰ੍ਹਾਂ ਵਿਖਾਉਣੀ ਮੈਂ ਤੁਹਾਨੂੰ ਕੌਲੇ 'ਚ ਪਾ ਕੇ, ਉਸ ਤਰ੍ਹਾਂ ਨਾ ਪਤਾ ਨਹੀਂ ਲੱਗਦਾ। ਦੇਖੋ, ਦੇਖੋ, ਤੇ ਬਹੁਤ ਹੀ ਟੇਸਟੀ ਬਣੀ। ਇਸ ਤਰ੍ਹਾਂ ਵੀ ਤੁਸੀਂ ਵੀ ਬਣਾ ਕੇ ਘਰੇ ਪਾਊਡਰ ਰੱਖੋ ਤੇ ਬਹੁਤ ਹੀ ਵਧੀਆ ਆਪਣੀ ਚਾਹ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਆਪਣਾ ਕਿਤੇ ਜਾਣਾ ਹੋਵੇ ਤਾਂ ਆਪਾਂ ਐਵੇਂ ਪਾਊਡਰ ਬਣਾ ਕੇ ਲਿਜਾ ਸਕਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਐਵੇਂ ਪ੍ਰੀਮਿਕਸ 'ਚ ਮਿਲਦੀ ਪਈ ਅੱਜ ਕੱਲ੍ਹ। ਤੇ ਇਸ ਤਰ੍ਹਾਂ ਬਹੁਤ ਹੀ ਸੌਖਾ ਹੋ ਜਾਂਦਾ, ਕਿਉਂਕਿ ਖੰਡ, ਪੱਤੀ, ਦੁੱਧ ਅਲੱਗ-ਅਲੱਗ ਚੁੱਕਣ ਨਾਲੋਂ ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਦੇਖੋ, ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਣੀ ਇਹ ਸੀ ਅੱਜ ਦੀ ਵੀਡੀਓ।